ਨੂੰ ਲੈ ਕੇ ਹੈ। ਤੁਸੀਂ ਸਾਰੇ ਹੀ ਜਾਣਦੇ ਹੋ, ਪੂਰਾ ਸ਼ਹਿਰ ਦਾ ਜਾਣਦਾ ਕਿ ਇਹ ਇਲੈਕਸ਼ਨ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਸੀਗੀ, ਨੋਮੀਨੇਸ਼ਨ ਜਿਹੜੇ ਸੀਗੇ ਕੈਂਡੀਡੇਟਸ ਦੇ ਉਹ ਸ਼ੁਰੂ ਹੋ ਚੁੱਕੇ ਸੀਗੇ, ਪੈਨ ਪੈਨਲ ਵੀ ਲਗਭਗ ਤਿਆਰ ਹੋ ਚੁੱਕੇ ਸੀ ਸਾਰੇ ਜਿਹੜੇ ਵੇ, ਔਰ ਉਸ ਤੋਂ ਬਾਅਦ ਇੱਕ ਦਿਨ ਰਹਿੰਦੇ ਨੂੰ ਇਹ ਇਲੈਕਸ਼ਨ ਜਿਹੜੀ ਆ ਉਹ ਸਰਕਾਰ ਵੱਲੋਂ ਰੱਦ ਕਰਨ ਦੀ ਹਦਾਇਤ ਕੀਤੀ ਗਈ। ਸੋ ਅਸੀਂ ਇਹ ਗੱਲ ਦਾ ਸਵਾਲ ਪੁੱਛਦੇ ਹਾਂ, ਖਾਸ ਕਰਕੇ ਜਿਹੜੇ ਸਾਡੇ ਇੱਥੇ ਦੇ ਚੁਣੇ ਹੋਏ ਨੁਮਾਇੰਦੇ ਨੇ ਸੋਹਨ ਸਾਹਿਬ, ਕਿ ਉਹਨਾਂ ਦੇ ਇਸ਼ਾਰਿਆਂ ਤੇ ਇਹ ਇਲੈਕਸ਼ਨ ਕਿਉਂ ਮੁਲਤਵੀ ਕੀਤੀ ਗਈ ਹੈ? ਕਿਹੜੇ ਰੂਲਸ ਦੇ ਮੁਤਾਬਕ ਇਹ ਇਲੈਕਸ਼ਨ ਮੁਲਤਵੀ ਹੋਈ ਹੈ? ਸਾਰਾ ਸ਼ਹਿਰ ਜਿਹੜਾ ਸੀ ਉਹ ਨਵੀਂ ਮੈਨੇਜਮੈਂਟ ਨੂੰ ਚੁਣਨ ਦੇ ਲਈ ਤਿਆਰ ਸੀਗਾ ਔਰ ਸਾਰੀ ਪ੍ਰਕਿਰਿਆ ਜਿਹੜੀ ਸੀਗੀ ਉਹ ਮੁਕੰਮਲ ਹੋ ਚੁੱਕੀ ਸੀਗੀ। ਔਰ ਖਾਸ ਕਰਕੇ ਜਦੋਂ ਇਲੈਕਸ਼ਨ ਸ਼ੁਰੂ ਹੋ ਜੇ, ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋ ਜੇ, ਤਾਂ ਫਿਰ ਇਲੈਕਸ਼ਨ ਰੁਕ ਨਹੀਂ ਸਕਦੀ। ਔਰ ਇੱਕ ਮਹਿਜ ਸਿਕਿਉਰਿਟੀ ਦਾ ਜਿਹੜਾ ਬਹਾਨਾ ਲਾ ਕੇ ਕਿ ਦੇਖੋ, ਇੱਕ ਇਹ ਵੀ ਗੱਲ ਸਰਕਾਰ ਦੀ ਇਹ ਪੋਲ ਖੋਲ੍ਹਦੀ ਹੈ ਕਿ ਜੇ ਕਿਸੇ ਵੀ ਗੱਲ ਦੇ ਲਈ ਕੋਈ ਧਾਰਮਿਕ ਪ੍ਰੋਗਰਾਮ ਹੁੰਦਾ ਤਾਂ ਵੀ ਸਰਕਾਰ ਦੀ ਇਹ ਜ਼ਿੰਮੇਵਾਰੀ ਉੱਥੇ ਸਿਕਿਉਰਿਟੀ ਦੇਣਾ। ਹੁਣ ਇਲੈਕਸ਼ਨ ਆਏਗੀ ਅੱਗੇ ਲੋਕ ਸਭਾ ਦੀ, ਕੋਈ ਵੱਡੇ ਨੇਤਾ ਆਉਣਗੇ, ਕੋਈ ਸਾਡੀ ਪਾਰਟੀ ਦਾ ਕੋਈ ਵੱਡਾ ਨੇਤਾ ਆਊਗਾ, ਇਹਦਾ ਮਤਲਬ ਇਹ ਥੋੜ੍ਹੀ ਕਿ ਜੇ ਉਹ ਪੁਲਿਸ ਜਿਹੜੀ ਆ ਸਿਕਿਉਰਿਟੀ ਦੇਣ ਤੋਂ ਮੁਨਕਰ ਹੋ ਜਾਏਗੀ ਤਾਂ ਫਿਰ ਉਹ ਲੀਡਰ ਇੱਥੇ ਆਏਗਾ ਨਹੀਂ। ਸੋ ਇਹ ਇਲੈਕਸ਼ਨ ਜਿਹੜੀ ਆ ਇਹ ਕਿਉਂ ਰੱਦ ਕੀਤੀ ਗਈ ਹੈ, ਸਾਡਾ ਸਭ ਤੋਂ ਵੱਡਾ ਸਵਾਲ ਇਸ ਗੱਲ ਦਾ ਸਰਕਾਰ ਦੇ ਉੱਤੇ। ਔਰ ਸਾਡੇ ਜਿਹੜੇ ਪੈਨਲ ਮੈਂਬਰ ਨੇ, ਔਰ ਸ਼ਮਿੰਦਰ ਮਿੰਟੂ ਜੀ ਸਾਡੇ ਪ੍ਰੈਜ਼ੀਡੈਂਟ ਨੇ, ਬਰਿੰਦਰ ਡੈਵਿਡ ਜੀ ਜਨਰਲ ਸੈਕਟਰੀ ਨੇ, ਔਰ ਉਹਨਾਂ ਦੇ ਨਾਲ ਤਮਾਮ ਸਾਡੇ ਹੋਰ ਸਾਥੀ ਰਲ ਕੇ ਐਸ ਡੀ ਐਮ ਸਾਹਿਬ ਨੂੰ ਵੀ ਮਿਲੇ ਨੇ ਔਰ ਐਸ ਐਸ ਪੀ ਸਾਹਿਬ ਮੈਡਮ ਨੂੰ ਵੀ ਮਿਲ ਕੇ ਆਏ ਨੇ, ਔਰ ਉਸ ਤੋਂ ਬਾਅਦ ਫਿਰ ਡੀ ਐਸ ਪੀ ਖੰਨੇ ਨੂੰ ਵੀ ਮਿਲੇ ਨੇ, ਔਰ ਅਸੀਂ ਸਾਰੇ ਜਿਹੜੇ ਐਡਮਿਨਿਸਟ੍ਰੇਸ਼ਨ ਜਿਹੜੀ ਆ ਉਹਨਾਂ ਨੇ ਧਿਆਨ ਵਿੱਚ ਲਿਆਂਦੀ ਹੈ ਗੱਲ। ਸੋ ਇਸ ਕਰਕੇ ਸਾਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਆਉਂਦੀ ਆ ਰਹੀ ਕਿ ਜਿਹੜੇ ਐਮ ਐਲ ਏ ਸੋਹਨ ਸਾਹਿਬ ਨੇ ਉਹ ਕਿਹਦਾ ਬੁੱਧੂ ਬਣਾ ਰਹੇ ਨੇ। ਇਹ ਕੋਈ ਪਹਿਲੀ ਵਾਰ ਇਲੈਕਸ਼ਨ ਨਹੀਂ ਹੋ ਰਹੀ, ਠੀਕ ਆ, ਉਹਨਾਂ ਦੇ ਸਮੇਂ 'ਚ ਇਹ ਇਲੈਕਸ਼ਨ ਪਹਿਲੀ ਵਾਰ ਹੋ ਰਹੀ ਹੈ, ਪਰ ਇਹ ਇਲੈਕਸ਼ਨ ਜਿਹੜੀ ਹੈ ਸ਼ਹਿਰ ਜਿਹੜਾ ਪਿਛਲੇ ਬਹੁਤ ਸਾਰੇ ਸਾਲਾਂ ਤੋਂ ਇਹ ਇਲੈਕਸ਼ਨ ਹੁੰਦੀ ਆ ਰਹੀ ਹੈ। ਸੋ ਕਦੇ ਵੀ ਇਸ ਤਰ੍ਹਾਂ ਦਾ ਮਾਹੌਲ ਨਹੀਂ ਦੇਖਿਆ। ਔਰ ਇਹ ਨਿਰੋਲ ਜਿਹੜੇ ਸਾਡੇ ਐਜੂਕੇਸ਼ਨਲ ਅਦਾਰੇ ਨੇ ਜਿਨ੍ਹਾਂ ਨੂੰ ਹਮੇਸ਼ਾ ਸਿਆਸਤ ਤੋਂ ਦੂਰ ਰੱਖਿਆ ਜਾਂਦਾ, ਔਰ ਇਹਦੇ 'ਚ ਅੱਜ ਸਿਆਸਤ ਵਾੜ ਕੇ ਜਾਣਬੁੱਝ ਕੇ ਲੋਕਾਂ ਜਿਹੜੇ ਇਲੈਕਟਡ ਇੱਕ ਬਾਡੀ ਹੈਗੀ ਆ ਉਹਦਾ ਇੱਕ ਇੱਕ ਰਾਈਟਸ ਜਿਹੜੇ ਨੇ ਉਹ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਅੱਜ ਪੂਰੇ ਸ਼ਹਿਰ ਦੇ ਵਿੱਚ ਇਸ ਗੱਲ ਦੀ ਚਰਚਾ, ਪੂਰਾ ਸ਼ਹਿਰ ਇਸ ਗੱਲ ਦੇ ਲਈ ਮੰਗ ਕਰ ਰਿਹਾ ਕਿ ਇਹ ਇਲੈਕਸ਼ਨ ਕਿਉਂ ਰੱਦ ਹੋ ਰਹੀ ਹੈ। ਸੋ ਅਸੀਂ ਸਾਰੀ ਐਡਮਿਨਿਸਟ੍ਰੇਸ਼ਨ ਦੇ ਧਿਆਨ ਵਿੱਚ ਲਿਆ ਕੇ ਪਹਿਲਾਂ ਤਾਂ ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ ਐਡਮਿਨਿਸਟ੍ਰੇਸ਼ਨ ਤੋਂ ਇਹ ਜਿਹੜੀ ਆ ਉਹ ਇਲੈਕਸ਼ਨ ਦੁਬਾਰਾ ਜਿਹੜੀ ਆ ਉਹ ਸ਼ੁਰੂ ਕਰਵਾਈਏ, ਔਰ ਨਹੀਂ ਫਿਰ ਸਾਨੂੰ ਜੇ ਹਾਈ ਕੋਰਟ ਵੀ ਜਾਣਾ ਪਿਆ, ਕਾਨੂੰਨ ਦਾ ਜਿਹੜਾ ਸਹਾਰਾ ਲੈਣਾ ਪਿਆ, ਤਾਂ ਫਿਰ ਅਸੀਂ ਉਸ ਤੋਂ ਵੀ ਲੈਣ ਤੋਂ ਗੁਰੇਜ਼ ਨਹੀਂ ਕਰਾਂਗੇ। ਅਸੀਂ ਕਾਨੂੰਨ ਦੀ ਲੜਾਈ ਵੀ ਲੜਾਂਗੇ, ਪਰ ਇਹ ਜਿਹੜਾ ਇੱਕ ਲੋਕਤੰਤਰਿਕ ਹੱਕ ਹੈਗਾ, ਉਹਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਸਾਡੇ ਜਿਹੜੇ ਇਲੈਕਟਡ ਅਦਾਰੇ ਨੇ, ਜਿਹਦੇ ਤੇ ਪੂਰਾ ਇਲਾਕਾ ਸਾਡਾ, ਖਾਸ ਕਰਕੇ ਸਾਡਾ ਸ਼ਹਿਰ ਜਿਹੜਾ, ਔਰ ਖਾਸ ਕਰਕੇ ਜਿਹੜੇ ਸਾਡੇ ਸਟੂਡੈਂਟਸ ਨੇ ਔਰ ਜਿਹੜਾ ਕਿੱਡਾ ਵੱਡਾ ਸਟਾਫ ਹੈਗਾ, ਉਹਨਾਂ ਦੇ ਵੀ ਇੱਕ ਮੈਂ ਸਮਝਦਾ ਸਵਾਲ ਲੱਗ ਗਿਆ ਕਿ ਉਹਨਾਂ ਦੀਆਂ ਸੈਲਰੀਜ਼ ਨੇ, ਹੋਰ ਬਹੁਤ ਜਿਹੜੀਆਂ ਚੀਜ਼ਾਂ ਜਿਹੜੀਆਂ ਏ ਐਸ ਮੈਨੇਜਮੈਂਟ ਟਰਸਟ ਜਿਹੜਾ ਉਹ ਤੈਅ ਕਰਦਾ। ਤੋ ਅਗਰ ਬਾਡੀ ਨਹੀਂ ਹੋਏਗੀ ਸਮੇਂ ਸਿਰ, ਤਾਂ ਫਿਰ ਇਹ ਚੀਜ਼ਾਂ ਤੇ ਵੀ ਇੱਕ ਪ੍ਰਸ਼ਨ ਚਿੰਨ੍ਹ ਲੱਗ ਜਾਏਗਾ।
ਕੀ ਤੁਹਾਡੇ ਵੱਲੋਂ ਸੰਪਰਕ ਕੀਤਾ ਗਿਆ ਐਡਮਿਨਿਸਟ੍ਰੇਸ਼ਨ ਨੂੰ?
ਬਿਲਕੁਲ, ਅਸੀਂ ਐਸਐਸਪੀ ਮੈਡਮ ਨੂੰ ਵੀ ਮਿਲੇ ਹਾਂ, ਸਾਡੇ ਟਰਸਟ ਟਰਸਟ ਦੇ ਮੈਂਬਰ ਜਿਹੜੇ ਨੇ, ਔਰ ਉਸ ਤੋਂ ਨਾਲ ਨਾਲ ਜਿਹੜੇ ਸਾਡੇ ਐਸਡੀਐਮ ਨੇ ਔਰ ਡੀਸੀ ਸਾਹਿਬ ਨਾਲ ਮੈਡਮ ਨਾਲ ਵੀ ਗੱਲ ਹੋਈ ਆ। ਸੋ ਅਸੀਂ ਉਹਨਾਂ ਦੀ ਕਚਹਿਰੀ 'ਚ ਵੀ ਜਾਵਾਂਗੇ, ਪਰ ਸਾਨੂੰ ਇਉਂ ਲੱਗ ਰਿਹਾ ਇਹਦੇ ਪਿੱਛੇ ਜਿਹੜਾ ਜਿਹੜੀ ਇੱਕ ਚਾਲ ਚੱਲੀ ਜਾ ਰਹੀ ਹੈ, ਉਹ ਰਾਜਨੀਤਿਕ ਚਾਲ ਹੈ। ਸੋ ਉਹ ਜਿਹੜੀ ਆ ਉਹ ਇਹ ਇਲੈਕਸ਼ਨਾਂ ਨੂੰ ਹੋਣ ਨਹੀਂ ਦੇ ਰਹੀ। ਸੋ ਸਾਨੂੰ ਅਗਰ ਕਾਨੂੰਨ ਦਾ ਕੋਈ ਰਾਹ ਅਖਤਿਆਰ ਕਰਨਾ ਪਿਆ ਤਾਂ ਅਸੀਂ ਕਾਨੂੰਨ ਦਾ ਰਾਹ ਵੀ ਅਖਤਿਆਰ ਕਰਾਂਗੇ।
ਐਮਐਲਏ ਸਾਹਿਬ ਨੇ ਤਾਂ ਆਪਣੇ ਖੁਦ ਜਿਹੜੇ ਬੰਦੇ ਖੜੇ ਕੀਤੇ ਨੇ, ਐਮਐਲਏ ਸਾਹਿਬ ਨੇ ਖੁਦ ਬੰਦੇ ਖੜੇ ਕੀਤੇ ਨੇ, ਤੇ ਫਿਰ ਉਹਨਾਂ ਦਾ ਜਿਹੜਾ ਹੈ ਕੈਂਸਲ ਕਰਾਉਣ ਦਾ ਕੀ ਤੁਸੀਂ ਮੰਨਦੇ ਹੋ?
ਕੋਟਲੀ ਜੀ, ਤੁਸੀਂ ਕਿਹਾ ਵੀ ਸੋਹਣ ਸਾਹਿਬ ਨੇ।
ਸਮਝ ਨਹੀਂ ਆ ਰਹੀ ਇਸ ਗੱਲ ਦੀ, ਕਿਉਂਕਿ ਉਹਨਾਂ ਤੋਂ ਪੈਨਲ ਨਹੀਂ ਸੀ ਪੂਰਾ ਹੋ ਰਿਹਾ ਔਰ ਕੁਝ ਲੋਕ ਉਹਨਾਂ ਨੂੰ ਇਸ ਗੱਲ ਦੀ ਸਲਾਹ ਦਿੰਦੇ ਹੋਣਗੇ ਵੀ ਇਹਨੂੰ ਆਪਾਂ ਹਜੇ ਲਿੰਗਰ ਔਨ ਕਰ ਦਈਏ, ਇਹਨੂੰ ਪੋਸਟਪੋਨ ਕਰਵਾ ਦਈਏ, ਇਹਨੂੰ ਹਜੇ ਰੱਦ ਕਰਵਾ ਦਈਏ, ਤਾਂ ਜੋ ਅੱਗੇ ਜਾ ਕੇ ਫੇਰ ਕੋਈ ਇਸ ਤਰ੍ਹਾਂ ਦਾ ਕੋਈ ਵਿਕਲਪ ਬਣ ਸਕੇ। ਪਰ ਇਹ ਜਿਹੜੀ ਇੱਕ ਜਦੋਂ ਇੱਕ ਇਲੈਕਸ਼ਨ ਅਨਾਉਂਸ ਹੋ ਗਈ ਜਾਂ ਇਲੈਕਸ਼ਨ ਅਨਾਉਂਸਮੈਂਟ ਤੋਂ ਪਹਿਲਾਂ ਜਾਂ ਜਦੋਂ ਨੋਮੀਨੇਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਅਗਰ ਐਡਮਿਨਿਸਟ੍ਰੇਸ਼ਨ ਹਰਕਤ ਵਿੱਚ ਆਉਂਦਾ, ਅਗਰ ਐਡਮਿਨਿਸਟ੍ਰੇਸ਼ਨ ਕੋਈ ਇਹਨਾਂ ਦੇ ਨਾਲ ਕੋਈ ਰਾਬਤਾ ਕਰਦਾ, ਤਾਂ ਫਿਰ ਇਹ ਕੋਈ ਇਸ ਤਰ੍ਹਾਂ ਦੀ ਗੱਲ ਸੋਚੀ ਜਾ ਸਕਦੀ ਸੀ। ਜਦੋਂ ਐਨ ਮੌਕੇ ਤੇ ਜਦੋਂ ਨੋਮੀਨੇਸ਼ਨਸ ਦਾ ਇੱਕ ਦਿਨ ਰਹਿ ਗਿਆ ਸੀਗਾ, ਉਦੋਂ ਇਹ ਇਲੈਕਸ਼ਨ ਜਿਹੜੀ ਆ ਅੱਗੇ ਪਾਉਣ ਦਾ ਸਾਨੂੰ ਕੋਈ ਇਸ ਗੱਲ ਦੀ ਸਮਝ ਨਹੀਂ ਆ ਰਹੀ ਔਰ ਅਸੀਂ ਇਸ ਗੱਲ ਦੀ ਨਿਖੇਧੀ ਔਰ ਨਿੰਦਾ ਵੀ ਕਰਦੇ ਹਾਂ।
ਸਰ, ਬੀਜੇਪੀ ਤੇ ਆਮ ਆਦਮੀ ਪਾਰਟੀ ਦਾ ਕੰਬੀਨੇਸ਼ਨ ਹੋਣ ਨਾਲ ਤੁਸੀਂ ਕੀ ਸਮਝਦੇ ਹੋ?
ਇਹ ਤਾਂ ਦੇਖੋ ਅਨਹੋਲੀ ਅਲਾਇੰਸ ਸੀਗਾ, ਕਿਉਂਕਿ ਦੋਨਾਂ ਪੈਨਲਸ ਤੋਂ ਜਿਹੜੇ ਮੈਂਬਰਸ ਨਹੀਂ ਸੀ ਪੂਰੇ ਹੋ ਰਹੇ, ਤਾਂ ਉਹਨਾਂ ਨੂੰ ਮਜਬੂਰਨ ਬਸ ਉਹਨਾਂ ਦਾ ਜਿਹੜਾ ਅਲਾਇੰਸ ਹੋਇਆ। ਔਰ ਉਹਨਾਂ ਨੇ ਹੁਣ ਜੋ ਸੁਣ ਰਹੇ ਆ ਕਿ ਅਲਾਇੰਸ ਜਿਹੜਾ ਵਾ ਉਹਨਾਂ ਦਾ ਟੁੱਟਦਾ ਨਜ਼ਰ ਆ ਰਿਹਾ, ਉਹ ਉਹਨਾਂ ਦੀ ਇੱਕ ਆਪਦੀ ਇੰਟਰਨਲ ਮੈਟਰ। ਪਰ ਅਸੀਂ ਸਾਡੀ ਸਭ ਤੋਂ ਗੱਲ ਇਹ ਹੈ, ਇਹ ਅਹਿਮ ਜਿਹੜੀ ਸਾਡੀ ਚਿੰਤਾ ਦਾ ਵਿਸ਼ਾ ਹੈ ਕਿ ਇਹ ਜਿਹੜੀ ਇਲੈਕਸ਼ਨ ਆ ਇਹ ਕਿਉਂ ਅੱਗੇ ਪਾਈ ਜਾ ਰਹੀ ਹੈ। ਇਹਦੇ ਤੇ ਅਸੀਂ ਜ਼ੋਰ ਲਾ ਰਹੇ ਹਾਂ ਵੀ ਇਹਨੂੰ ਟਾਈਮਲੀ ਔਰ ਹੁਣੇ ਹੀ ਇਲੈਕਸ਼ਨ ਜਿਹੜੀ ਆ ਉਹ ਕਰਵਾਈ ਜਾਵੇ।
ਕੋਟਲੀ ਸਾਹਿਬ, ਤੁਹਾਡੇ ਪੈਨਲ ਜਿਹੜੇ ਆ ਜ਼ਿਆਦਾਤਰ ਵਕੀਲ ਸਾਹਿਬਾਨ ਵੀ ਨੇ, ਸਾਰਿਆਂ ਨੂੰ ਪਤਾ ਕਿ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਇਹ ਬੈਟਰ ਨਹੀਂ ਸੀ ਕਿ ਪਹਿਲਾਂ ਸਾਰੀਆਂ ਮਨਜ਼ੂਰੀਆਂ ਲੈ ਕੇ ਫਿਰ ਨੋਮੀਨੇਸ਼ਨ ਦੀਆਂ ਤਰੀਕਾਂ ਉਹ ਡਿਕਲੇਅਰ ਕਰਾਉਂਦੇ ਜੀ?
ਸਾਰੀਆਂ ਇਹ ਪਰਮਿਸ਼ਨ ਜਿਹੜੀ ਹੈ ਲੈ ਕੇ ਹੀ ਅਨਾਉਂਸਮੈਂਟ ਹੁੰਦੀ ਹੈ ਇਲੈਕਸ਼ਨ ਦੀ।
ਔਰ ਔਰ ਇਹ ਸਾਰਾ ਪ੍ਰੋਸੈਸ ਜਿਹੜਾ ਵਾ, ਇਹ ਪੂਰਾ ਲਿਖਤੀ ਪੜ੍ਹਤੀ ਜਿਹੜਾ ਇਹ ਪ੍ਰੋਪਰ ਉਹਦਾ ਪ੍ਰੋਸੀਜਰ ਅਪਣਾ ਕੇ ਇਹ ਜਿਹੜੀ ਇਲੈਕਸ਼ਨ ਦੀ ਅਨਾਉਂਸਮੈਂਟਸ ਹੁੰਦੀ ਆ, ਡੇਟਸ ਜਿਹੜੀਆਂ ਤੈਅ ਹੁੰਦੀਆਂ ਨੇ, ਔਰ ਇਹ ਤਿੰਨ ਸਾਲ ਬਾਅਦ ਜਿਹੜੀ ਆ ਇਲੈਕਸ਼ਨ ਜਿਹੜੀ ਉਹ ਡਿਊ ਹੁੰਦੀ ਹੈ। ਸੋ ਤਿੰਨ ਸਾਲ ਜਦੋਂ ਹੁਣ ਪੂਰੇ ਹੋ ਗਏ ਸੀਗੇ ਤਾਂ ਇਹ ਇਲੈਕਸ਼ਨ ਜਿਹੜੀ ਹੋਣੀ ਜ਼ਰੂਰੀ ਸੀਗੀ। ਔਰ ਉਹਦੇ ਨਾਲ ਨਾਲ ਹਾਲੇ ਤੱਕ ਕੋਈ ਇਲੈਕਸ਼ਨ ਕਮਿਸ਼ਨ ਵੱਲੋਂ ਲੋਕ ਸਭਾ ਦੀ ਚੋਣ ਦਾ ਅਨਾਉਂਸਮੈਂਟ ਹੀ ਨਹੀਂ ਹਜੇ ਹੋਈ ਔਰ ਕੋਈ ਪੰਜਾਬ ਦੀਆਂ ਡੇਟਸ ਹੀ ਨਹੀਂ ਆਈਆਂ। ਸੋ ਇੱਕ ਜੇ ਇਕੱਤੀ ਤਰੀਕ ਨੂੰ ਜਿਹੜੀ ਇਲੈਕਸ਼ਨ ਹੋਣੀ ਆ, ਵੋਟਾਂ ਪੈਣੀਆਂ ਨੇ, ਸੋ ਉਦਣ ਦਸ, ਪੰਦਰਾਂ, ਵੀਹ ਬੰਦੇ ਜੇ ਸਰਕਾਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਵਿੱਚ ਉਹ ਨਹੀਂ ਪ੍ਰੋਵਾਈਡ ਕਰ ਸਕਦੀ, ਤਾਂ ਫਿਰ ਇਹ ਸਰਕਾਰ ਹੋਣ ਦਾ ਇਹਨਾਂ ਕੋਲ ਕੀ ਅਖਲਾਕੀ ਹੱਕ ਹੈ? ਤੇ ਇਹ ਵੀ ਸਾਡੀ ਵੱਡੀ ਮੰਗ ਹੈ। ਜੇ ਸਰਕਾਰ ਇਸ ਇਲੈਕਸ਼ਨਸ ਨੂੰ ਲੈ ਕੇ ਸਿਕਿਉਰਿਟੀ ਨਹੀਂ ਪ੍ਰੋਵਾਈਡ ਕਰ ਸਕਦੀ, ਜਿਹੜਾ ਕਿ ਇੱਕ ਸੰਵਿਧਾਨਿਕ ਹੱਕ ਆ ਸਾਡਾ ਸਾਰਿਆਂ ਦਾ, ਤਾਂ ਇਹ ਤਾਂ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਖੜਾ ਹੁੰਦਾ ਸਰਕਾਰ ਦੀ ਲਾਅ ਐਂਡ ਆਰਡਰ ਤੇ ਵੀ ਔਰ ਸਿਕਿਉਰਿਟੀ ਦੇ ਉੱਤੇ ਵੀ, ਕਿ ਉਹ ਇਸ ਤਰ੍ਹਾਂ ਲਾਚਾਰ ਔਰ ਇਸ ਤਰ੍ਹਾਂ ਉਹ ਆਪਣੀ ਬੇਵਸੀ ਕਿਉਂ ਦਿਖਾ ਰਹੇ ਨੇ। ਇਹਦੇ ਪਿੱਛੇ ਵੀ ਰਾਜਨੀਤਿਕ ਜਿਹੜੀ ਬਦਬੂ ਆ ਰਹੀ ਹੈ ਔਰ ਇਹਦੇ ਪਿੱਛੇ ਇੱਕ ਰਾਜਨੀਤਿਕ ਸ਼ੜਯੰਤਰ ਨਜ਼ਰ ਆ ਰਿਹਾ, ਤੋ ਜਿਹਨੂੰ ਅੱਜ ਇਹ ਇਲੈਕਸ਼ਨ ਜਿਹੜੀ ਆ ਰੱਦ ਕੀਤੀ ਗਈ ਆ। ਹਾਲੇ ਤੱਕ ਪੰਜਾਬ ਦੀ ਇਲੈਕਸ਼ਨ ਦੀ ਕੋਈ ਡੇਟ ਤੱਕ ਨਹੀਂ ਆਈ ਵੀ ਕਿਹੜੇ ਫੇਜ਼ ਦੇ ਵਿੱਚ ਇਲੈਕਸ਼ਨ ਹੋਈਗੀ। ਔਰ ਹਮੇਸ਼ਾ ਅੱਗੇ ਪਿਛਲੇ ਪੰਜ ਸਾਲ ਜਦੋਂ ਇਲੈਕਸ਼ਨ ਸੀਗੀ, ਪੰਜਾਬ ਜਿਹੜੀ ਲਾਸਟ ਫੇਜ਼ ਦੇ ਵਿੱਚ ਇਲੈਕਸ਼ਨ ਹੁੰਦੀ ਆ, ਤਾਂ ਹਜੇ ਤਾਂ ਕੋਈ ਸਿਕਿਉਰਿਟੀ ਦੀ ਕੋਈ ਕਿਤੇ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਹਜੇ ਕੋਈ ਲੋਕ ਸਭਾ ਨੂੰ ਲੈ ਕੇ ਐਡੀ ਕੋਈ ਬਹੁਤ ਜ਼ਿਆਦਾ ਅਰਜੈਂਸੀ ਹੈਗੀ ਆ, ਬਹੁਤ ਸਿਕਿਉਰਿਟੀ ਦੀ ਲੋੜ ਆ। ਸੋ ਔਰ ਇਹ ਸੋਸ਼ਲ ਇਲੈਕਸ਼ਨ ਆ, ਇਹ ਭਾਈਚਾਰਕ ਇਲੈਕਸ਼ਨ ਆ, ਇਹ ਕੋਈ ਇਹਦੇ 'ਚ ਕੋਈ ਦੰਗਾ ਫਸਾਦ ਜਾਂ ਕੋਈ ਲੜਾਈ ਝਗੜਾ ਨਹੀਂ ਹੁੰਦਾ। ਸੋ ਇਸ ਕਰਕੇ ਇਹ ਜਿਹੜੀ ਸ਼ਹਿਰ ਦੀ ਆਪਣੀ ਇਲੈਕਸ਼ਨ ਆ, ਸ਼ਹਿਰ ਦੇ ਜਿਹੜੇ ਚੁਣਿੰਦਾ ਲੋਕ ਨੇ, ਅਹਿਮ ਜਿਹੜੇ ਇਹਨਾਂ ਅਦਾਰਿਆਂ ਦੇ ਵਿੱਚ ਵਿਸ਼ਵਾਸ ਰੱਖਦੇ ਨੇ ਔਰ ਚਾਹੁੰਦੇ ਨੇ ਕਿ ਸਾਡੇ ਏਐਸ ਮੈਨੇਜਮੈਂਟ ਦੇ ਜਿਹੜੇ ਸਾਡੇ ਸਕੂਲ ਕਾਲਜਿਸ ਨੇ ਉਹ ਹੋਰ ਤਰੱਕੀ ਕਰਨ, ਅੱਗੇ ਵਧਣ ਔਰ ਇੱਥੇ ਚੰਗੀ ਇਨਫਰਾਸਟ੍ਰਕਚਰ ਹੋਵੇ। ਸੋ ਇਹ ਉਹਦੇ ਲਈ ਇਲੈਕਸ਼ਨ ਆ, ਨਾ ਕੋਈ ਇਹ ਕੋਈ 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 ਇੱਥੇ ਕੋਈ ਇਸ ਤਰ੍ਹਾਂ ਦਾ ਕੋਈ ਇੱਥੇ ਕੋਈ ਲੜਾਈ ਝਗੜਾ ਹੋਣ ਦਾ ਕੋਈ ਡਰ ਨਹੀਂ ਹੈਗਾ। ਇਹ ਤਾਂ ਇੱਕ ਬਹਾਨਾ ਬਣਾ ਕੇ ਇਹ ਇਲੈਕਸ਼ਨ ਜਿਹੜੀ ਆ ਇੱਕ ਰਾਜਨੀਤਿਕ ਕਾਰਨਾਂ ਕਰਕੇ ਆਪਣੇ ਇੱਕ ਸਿਆਸੀ ਮਤਲਬ ਨੂੰ ਹੱਲ ਕਰਨ ਦੇ ਲਈ ਇਹ ਰੱਦ ਰੱਦ ਕੀਤੀ ਗਈ ਹੈ। ਅਦਰਵਾਈਜ਼ ਇਹਦੇ ਪਿੱਛੇ ਹੋਰ ਕੋਈ ਰੀਜ਼ਨ ਰੀਜ਼ਨ ਨਜ਼ਰ ਨਹੀਂ ਆ ਰਿਹਾ।
ਕੱਲ੍ਹ ਦੋਨੇ ਧਿਰਾਂ ਨੇ ਫੈਸਲਾ ਕੀਤਾ ਸੀਗਾ ਵੀ ਜਿਹੜੇ ਇਕੱਠੇ ਹੋ ਕੇ ਹਾਈ ਕੋਰਟ ਜਾਣਗੇ ਜਾਂ ਐਸ ਡੀ ਐਮ ਮਿਲਣ ਦੀ ਸੀ, ਕੋਈ ਐਸੀ ਗੱਲ ਹੋਈ ਫਿਰ ਅੱਜ ਉਸ ਤੋਂ ਬਾਅਦ?
ਨਹੀਂ, ਅਸੀਂ ਆਪਣਾ ਜਿਹੜਾ ਪੈਨਲ ਸਾਡਾ ਜਿਹੜਾ ਸਾਡੇ ਜਿਹੜੇ ਮੈਂਬਰਸ ਨੇ, ਅਸੀਂ ਅੱਜ ਇੱਥੇ ਮੀਟਿੰਗ ਕੀਤੀ ਹੈ, ਫੈਸਲਾ ਕੀਤਾ ਕਿ ਪਹਿਲਾਂ ਅਸੀਂ ਲੋਕਲ ਐਡਮਿਨਿਸਟ੍ਰੇਸ਼ਨ ਤੱਕ ਪਹੁੰਚ ਕਰਾਂਗੇ, ਉਹਨਾਂ ਨੂੰ ਸਾਰੀ ਗੱਲ ਤੋਂ ਵਾਕਫ ਕਰਾਵਾਂਗੇ ਔਰ ਸਾਡੀ ਉਹਨਾਂ ਤੱਕ ਮੰਗ ਰਹੇਗੀ ਔਰ ਸਾਨੂੰ ਵਿਸ਼ਵਾਸ ਵੀ ਹੈ ਕਿ ਲੋਕਲ ਐਡਮਿਨਿਸਟ੍ਰੇਸ਼ਨ ਤੋਂ ਸਾਨੂੰ ਇਨਸਾਫ ਮਿਲੇਗਾ ਔਰ ਇਹ ਇਲੈਕਸ਼ਨ ਕਰਵਾਉਣ ਦਾ ਰਾਹ ਸਾਫ਼ ਹੋਏਗਾ। ਅਗਰ ਇਹ ਫੇਰ ਵੀ ਕੋਈ ਰਾਜਨੀਤਿਕ ਕਾਰਨਾਂ ਕਰਕੇ ਇਹ ਇਲੈਕਸ਼ਨ ਨਹੀਂ, ਕੋਈ ਅਫਸਰ ਸਾਹਿਬਾਨ ਜਿਹੜੇ ਨੇ ਅਗਰ ਪ੍ਰੈਸ਼ਰਾਈਜ਼ਡ ਨੇ, ਜੇ ਅਗਰ ਉਹਨਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ, ਤਾਂ ਫਿਰ ਅਸੀਂ ਕਾਨੂੰਨ ਦਾ ਰਾਹ ਅਖਤਿਆਰ ਕਰਾਂਗੇ।
ਕਾਂਗਰਸ ਪਾਰਟੀ ਦੇ ਇੱਕ ਸੀਨੀਅਰ ਲੀਡਰ ਜੀ ਫਤਿਹਗੜ੍ਹ ਸਾਹਿਬ ਤੋਂ ਐਮਪੀ ਦੀ ਚੋਣ ਲੜ ਰਹੇ ਨੇ, ਤੁਹਾਡੇ ਬੜੇ ਵਧੀਆ ਮਿੱਤਰ ਨੇ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ ਜੀ?
ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਸਿਰਫ ਤੇ ਸਿਰਫ ਏਐਸ ਮੈਨੇਜਮੈਂਟ ਦੀ ਇਲੈਕਸ਼ਨ ਜਿਹੜੀ ਰੱਦ ਹੋਈ ਹੈ ਉਹਦੇ ਲਈ ਹੈ, ਤਾਂ ਉਹ ਕਦੇ ਫੇਰ ਸਵਾਲ ਜਵਾਬ ਕਰਾਂਗੇ। Thank you.
ਠੀਕ ਹੈ ਸਰ, thank you.